ਚਾਹੀਦੀਆਂ। ਉਹ ਪਹਿਲਾਂ ਵਾਲੀਆਂ ਔਰਤਾਂ ਨਹੀਂ ਰਹੀਆਂ ਜਿਹੜੀਆਂ ਘਰ ਦੇ ਚੁੱਲ੍ਹੇ ਚੌਂਕੇ ਤੱਕ ਸੀਮਤ ਸੀ, ਅੱਜ ਉਹ ਸਰਕਾਰ ਦੇ ਗਲਮੇ ਨੂੰ ਵੀ ਹੱਥ ਪਾਉਣ ਲੱਗੀਆਂ।
ਖੇਤੀ ਦੇ ਕੰਮ ਦਾ ਵੱਡਾ ਸੀਜ਼ਨ ਚੱਲ ਰਿਹਾ ਹੈ ਔਰ ਕਿਰਤੀ ਕਿਸਾਨ ਯੂਨੀਅਨ ਨਾਲ ਜੁੜੀਆਂ ਇਹਨਾਂ ਭੈਣਾਂ ਨੇ ਵੱਡਾ ਉਪਰਾਲਾ ਕਰਕੇ ਅੱਜ ਹਜ਼ਾਰਾਂ ਭੈਣਾਂ ਦਾ ਇਕੱਠ ਇੱਥੇ ਮੋਗਾ ਦੇ ਵਿੱਚ ਕੀਤਾ ਹੈ, ਜਿਹਦਾ ਇੱਕ ਹੀ ਮਕਸਦ ਸੀ, ਔਰਤਾਂ ਨੂੰ ਜਾਗਰੂਕ ਕਰਨਾ, ਚੇਤਨ ਕਰਨਾ, ਉਹਨਾਂ ਨੂੰ ਇਕੱਠੀਆਂ ਕਰਨਾ, ਜਥੇਬੰਦ ਕਰਨਾ ਤੇ ਉਹਨਾਂ ਨੂੰ ਇਹ ਅਹਿਸਾਸ ਕਰਾਉਣਾ ਕਿ ਉਹ ਮਰਦਾਂ ਦੇ ਬਰਾਬਰ ਦੀ ਤਾਕਤ ਰੱਖਦੀਆਂ, ਵੱਧ ਰੱਖਦੀਆਂ, ਬਲਕਿ ਕਿਸੇ ਵੀ ਤਰ੍ਹਾਂ ਘੱਟ ਨਹੀਂ। ਆਪਾਂ ਗੱਲ ਕਰਦੇ ਹਾਂ। ਭੈਣ ਜੀ, ਤੁਸੀਂ ਅੱਜ ਇਹ ਹਜ਼ਾਰਾਂ ਭੈਣਾਂ ਨੂੰ ਇੱਥੇ ਇਕੱਠੇ ਕਰਕੇ ਪ੍ਰੋਗਰਾਮ ਕੀਤਾ ਹੈ, ਕਨਵੈਨਸ਼ਨ ਕੀਤੀ ਹੈ, ਤੇ ਇਹਦਾ ਮਕਸਦ ਕੀ ਹੈ, ਇਹਦਾ ਉਦੇਸ਼ ਕੀ ਹੈ?
ਇਹਦਾ ਜਿਹੜਾ ਉਦੇਸ਼ ਆ, ਇਹ ਕਿਉਂਕਿ ਬਹੁਤ ਹੀ ਗੰਭੀਰ ਸੰਕਟ ਆ ਜਿਹੜਾ ਸਾਡੇ ਤੇ ਉਹ ਮੰਡਰਾ ਰਿਹਾ ਵਾ। ਇੱਕ ਤਾਂ ਜਿਹੜਾ ਹਰੇ ਇਨਕਲਾਬ ਦਾ ਖੇਤੀ ਮਾਡਲ ਆ, ਜਿਹੜਾ ਸਾਡੇ ਮੌਸਮ ਦੇ ਜਾਂ ਸਾਡੇ ਆਧਾਰਿਤ ਨਹੀਂ ਹੈਗਾ, ਸਾਡੇ ਤੋਂ ਬਾਹਰ ਆ, ਉਸ ਨੇ ਜਿਹੜਾ ਸਾਡਾ ਹਵਾ, ਪਾਣੀ, ਮਿੱਟੀ ਜਾਂ ਸਾਡੇ ਮਨੁੱਖਾਂ ਨੂੰ, ਸਾਡੇ ਪਸ਼ੂਆਂ ਨੂੰ ਹਰ ਇੱਕ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਪ੍ਰਭਾਵਿਤ ਕੀਤਾ। ਇੱਥੋਂ ਤੱਕ ਕਿ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਆ, ਉਸ ਨੂੰ ਵੀ ਮੁਕਾਉਣ ਦੇ ਤੰਦਾਰ ਤੇ ਲਿਆ ਕੇ ਖੜਾ ਕਰਤਾ। ਇੱਕ ਤਾਂ ਉਸ ਨੂੰ ਬਦਲਣ ਵਾਸਤੇ ਜੋ ਸਾਡੀ ਖੇਤੀ ਨੂੰ ਢੁੱਕਦੀਆਂ ਫਸਲਾਂ ਵਾ, ਉਹ ਸਰਕਾਰ ਬਿਜਾਈਆਂ ਜਾਣ, ਔਰ ਇਸ ਦੇ ਨਾਲ ਲੱਗਮਈ ਜਿਹੜਾ ਹੁਸੈਨੀ ਵਾਲਾ ਤੇ ਵਾਹਗਾ ਬਾਰਡਰ ਆ, ਉਹ ਸੜਕੀ ਵਪਾਰ ਖੋਲ੍ਹਿਆ ਜਾਵੇ, ਸੜਕ ਰਾਹੀਂ ਜਿਹੜਾ ਵਪਾਰ ਹੋਵੇ। ਔਰ ਇਸ ਦੇ ਨਾਲ ਲੱਗਮਈ ਜਿਹੜਾ ਸਾਡਾ ਹੈਗਾ ਨਹਿਰੀ ਪਾਣੀ ਦਾ ਜਿਹੜਾ ਮੇਨ ਮੁੱਦਾ ਤੇ ਮੇਨ ਮੇਨ ਮਕਸਦ ਆ ਵੀ ਜਿਹੜਾ ਸਾਡਾ ਪਾਣੀ ਹੈ, ਜਲ ਆ ਤਾਂ ਜੀਵਨ ਆ, ਨਹੀਂ ਤਾਂ ਜੀਵਨ ਵੀ ਖਤਮ ਆ। ਉਸੇ ਲਈ ਜਿਹੜਾ ਨਹਿਰੀ ਪਾਣੀ ਆ, ਜਿੱਦਾਂ ਅਸੀਂ ਕੋਲਾ ਜਾਂ ਪੱਥਰ ਅਸੀਂ ਬਾਹਰੋਂ ਖਰੀਦਦੇ ਆ ਤਾਂ ਅਸੀਂ ਉਹਦਾ ਜਿਹੜਾ ਪੈਸਾ ਪੇਮੈਂਟ ਜਮ ਉਹ ਦਿੰਨੇ ਆ, ਤਾਂ ਉਸੇ ਤਰ੍ਹਾਂ ਜਿਹੜਾ ਪੰਜਾਬ ਦਾ ਪਾਣੀ ਆ ਤਾਂ ਉਹਦੇ ਉੱਪਰ ਵੀ ਜਿਹੜਾ ਪਹਿਲਾ ਹੱਕ ਪੰਜਾਬ ਦਾ। ਜੇ ਪੰਜਾਬ ਕੋਲ ਵਾਧੂ ਪਾਣੀ ਹੋਊਗਾ ਤਾਂ ਉਹ ਬਾਹਰਲੇ ਸੂਬਿਆਂ ਨੂੰ ਵੇਚਿਆ ਜਾ ਸਕਦਾ ਵਾ, ਫ੍ਰੀ ਲੁਟਾਇਆ ਨਹੀਂ ਜਾ ਸਕਦਾ। ਜਿੱਦਾਂ ਹੁਣ ਰਾਜਸਥਾਨ ਦੀਆਂ ਨਹਿਰਾਂ ਨੱਕੋ ਨੱਕ ਭਰੀਆਂ ਜਾ ਰਹੀਆਂ ਵਾ, ਤਾਂ ਉਸੇ ਤਰ੍ਹਾਂ ਹੀ ਜੇ ਪੰਜਾਬ ਪਾਣੀ ਦੀ ਮਾਰ ਝੱਲਦਾ ਤਾਂ ਪਹਿਲਾ ਹੱਕ ਪੰਜਾਬ ਤੇ ਪਾਣੀ ਦਾ ਵਾ। ਔਰ ਨਾਲ ਲੱਗਵਾਂ ਜਿਹੜਾ ਡੈਮ ਸੇਫਟੀ ਐਕਟ ਆ, ਉਹਦੇ ਵਿੱਚੋਂ ਪੰਜਾਬ ਦੀ ਜਿਹੜੀ ਮੈਨੇਜਮੈਂਟ ਆ ਉਹ ਖਤਮ ਕਰ ਦਿੱਤੀ ਗਈ ਆ, ਤਾਂ ਉਹਦੇ ਵਿੱਚ ਜਿਹੜੀ ਪੰਜਾਬ ਦੀ ਕੋਈ ਮੈਂਬਰ ਹੀ ਹੈ ਨਹੀਂਗਾ। ਤਾਂ ਉਹ ਜਿਹੜੀਆਂ ਮੰਗਾਂ ਨੂੰ ਲੈ ਕੇ ਨਾਲ ਲੱਗਵਾਂ ਜਿਹੜਾ ਸਮੁੱਚੀ ਕਿਸਾਨੀ ਦੇ ਉੱਪਰ ਜਿਹੜਾ ਕਰਜ਼ਾ ਹਰੇ ਇਨਕਲਾਬ ਨੇ ਦਿੱਤਾ ਵਾ, ਉਸ ਦੇ ਉੱਪਰ ਜਿਹੜੀ ਲੀਕ ਮਾਰੀ ਜਾਵੇ, ਕਿਉਂਕਿ ਵੱਡੀ ਸਮੱਸਿਆ ਉਹ ਸਿਰਫ ਇਕੱਲੇ ਕਿਸਾਨ ਤੇ ਨਹੀਂ, ਕਿਸਾਨ ਔਰਤਾਂ ਤੇ ਵੀ ਆ, ਕਿਉਂਕਿ ਖੁਦਕੁਸ਼ੀਆਂ ਅੱਜ ਕਿਸਾਨਾਂ ਨਾਲੋਂ ਜ਼ਿਆਦਾ ਔਰਤਾਂ ਵੀ ਕਰ ਰਹੀਆਂ ਵਾ, ਕਿਉਂਕਿ ਜਿੰਦਾ ਕਿਸਾਨ ਖੁਦਕੁਸ਼ੀ ਕਰ ਜਾਂਦਾ ਤਾਂ ਮਗਰ ਜਿਹੜਾ ਸੰਤਾਪ ਆ ਉਹ ਔਰਤ ਨੂੰ ਭੋਗਿਆ ਜਾਂਦਾ ਤੇ ਔਰਤ ਵੀ ਹੋ ਜਾਂਦੀ।
ਉਹ ਮਰੇ ਨਾਲੋਂ ਵੀ ਭੈੜੀ ਹੋ ਜਾਂਦੀ।
ਜਦੋਂ ਉਹਨਾਂ ਦੇ ਘਰੇ ਸ਼ਾਹੂਕਾਰ ਉਸ ਤੋਂ ਬਾਅਦ ਗੇੜੇ ਮਾਰਦੇ ਮਰੇ ਤੋਂ ਬਾਅਦ, ਤਾਂ ਜਿਹੜੀ ਔਰਤ ਵੀ ਖੁਦਕੁਸ਼ੀ ਨੂੰ ਕਰਨ ਵਾਸਤੇ ਮਜਬੂਰ ਹੋ ਜਾਂਦੀ ਆ। ਔਰ ਨਾਲ ਲੱਗਮਈ ਜਿਹੜਾ ਸੈਂਟਰ ਸਰਕਾਰ ਆ ਪੰਜਾਬ ਦੇ ਹੱਕਾਂ ਦੇ ਉੱਪਰ ਜਿਹੜੇ ਉਹ ਡਾਕੇ ਮਾਰ ਰਹੀ ਆ, ਤਾਂ ਉਹਨਾਂ ਨੂੰ ਲੈ ਕੇ ਅੱਜ ਜਿਹੜੀ ਵੱਡੀ ਕਨਵੈਨਸ਼ਨ ਕੀਤੀ ਗਈ ਆ, ਲੋਕਾਂ ਨੂੰ ਲਾਮਬੰਦ ਕੀਤਾ ਗਿਆ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਵੱਡੀਆਂ ਲੜਾਈਆਂ ਵਾ ਇਹਨਾਂ ਨੂੰ ਕਿਵੇਂ ਲੜਿਆ ਜਾ ਸਕੇ, ਕਿਉਂਕਿ ਅੱਜ ਸਮਾਂ ਸਾਡੇ ਕੋਲ ਸਾਡੇ ਬੋਲਣ ਦਾ, ਅਸੀਂ ਬੋਲ ਸਕੀਏ, ਪਰ ਜਦੋਂ ਸਾਡਾ ਧਰਤੀ ਹੇਠਲਾ ਪਾਣੀ ਮੁੱਕ ਗਿਆ, ਜਦੋਂ ਸਾਡੀਆਂ ਜ਼ਮੀਨਾਂ ਖੇਤੀ ਯੋਗ ਹੀ ਨਾ ਰਹੀਆਂ, ਤਾਂ ਉਦੋਂ ਸਾਡਾ ਰੌਲਾ ਪਾਏ ਦਾ ਕੋਈ ਫਾਇਦਾ ਨਹੀਂ। ਇਸ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਲਾਮਬੰਦ ਕਰਕੇ ਲੋਕਾਂ ਨੂੰ ਖੜੇ ਕਰਨ ਦੀ ਜ਼ਰੂਰਤ ਆ ਵੀ ਜਿਹੜੀ ਸਾਡੀ ਐਮਐਸਪੀ ਦੀ ਅਸੀਂ ਗੱਲ ਕਰਦੇ ਆ, ਬਾਈ ਫਸਲਾਂ ਦੀ ਜਾਂ ਢਾਈ ਸੌ ਤੋਂ ਉੱਪਰ ਫਸਲਾਂ ਜਾਂ ਫਲ ਆ, ਉਹਨਾਂ ਦੇ ਉੱਪਰ ਸਾਨੂੰ ਜਿਹੜੀ ਆ ਐਮਐਸਪੀ ਉਹ ਦਿੱਤੀ ਜਾਵੇ ਔਰ ਰਵਾਇਤੀ ਫਸਲਾਂ ਸਾਡੇ ਤੋਂ ਬਜਾਈਆਂ ਜਾਣ।
ਇੱਕ ਵਿਚਾਰ ਸਮਾਜ ਦੇ ਵਿੱਚ ਇਹ ਵੀ ਚੱਲਦਾ ਵੀ ਔਰਤਾਂ ਜਿਹੜੀਆਂ ਨੇ ਇਹਨਾਂ ਨੂੰ ਅਕਲ ਘੱਟ ਹੁੰਦੀ ਆ, ਇਹ ਇਹਨਾਂ ਨੂੰ ਮੱਤ ਘੱਟ ਹੁੰਦੀ ਆ। ਔਰ ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਜਿਸ ਤਰੀਕੇ ਨਾਲ ਤੁਸੀਂ ਔਰਤਾਂ ਨੂੰ ਚੇਤਨ ਕਰ ਰਹੇ ਹੋ, ਜਾਗਰੂਕ ਕਰ ਰਹੇ ਹੋ, ਕੋਈ ਦਿਨ ਅਜਿਹਾ ਜਲਦੀ ਆਏਗਾ ਜਦ ਔਰਤਾਂ ਵੀ ਜਿਹੜੀਆਂ ਨੇ ਉਹ ਜਥੇਬੰਦ ਹੋ ਕੇ ਤੇ ਜਾਗਰੂਕ ਹੋ ਕੇ ਮਰਦਾਂ ਦੇ ਬਿਲਕੁਲ ਇੱਕ ਕਦਮ ਅੱਗੇ ਖੜਨਗੀਆਂ?
ਦੇਖੋ ਜੀ, ਪਹਿਲਾਂ ਔਰਤਾਂ ਨੂੰ ਸਿਰਫ ਪੈਰ ਦੀ ਜੁੱਤੀ ਸਮਝਿਆ ਜਾਂਦਾ ਜਾਂ ਉਹ ਘਰ ਦੇ ਚਾਰ ਦੀਵਾਰੀ ਤੱਕ ਹੀ ਸੀਮਤ ਰਹਿ ਜਾਂਦੀਆਂ ਸੀ। ਉਹਨਾਂ ਦੀ ਜਿਹੜੀ ਹਾਲਤ ਸੀ ਉਹ ਪਸ਼ੂਆਂ ਨਾਲੋਂ ਵੀ ਭੈੜੀ ਸੀ ਵੀ ਤੂੰ ਸਾਡੇ ਘਰ ਦਾ ਕੰਮਕਾਰ ਕਰਨਾ ਵਾ, ਸਾਡੇ ਬੱਚੇ ਸਾਂਭਣੇ ਆ ਜਾਂ ਸਾਨੂੰ ਸਾਂਭਣਾ ਵਾ, ਤੇ ਇਸ ਤੋਂ ਉੱਪਰ ਜਿਹੜਾ ਔਰਤ ਨੂੰ ਬਾਹਰ ਦਾ ਦਰਜਾ ਦਿੱਤਾ ਹੀ ਨਹੀਂ ਸੀ ਗਿਆ। ਪਰ ਜਦੋਂ ਦੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਉਹ ਅਸੀਂ ਵਾਪਸ ਵੀ ਕਰਾਏ, ਤਾਂ ਉਦੋਂ ਉਦੋਂ ਜਦੋਂ ਦਿੱਲੀ ਅੰਦੋਲਨ ਚੱਲਿਆ ਦਿੱਲੀ ਦੀਆਂ ਬਰੂਹਾਂ ਤੇ, ਉਦੋਂ ਤੋਂ ਸਾਡੀਆਂ ਜਿਹੜੀਆਂ ਔਰਤਾਂ ਵਾ ਉਹ ਬਹੁਤ ਲਾਮਬੰਦ ਵੀ ਹੋਈਆਂ, ਉਹ ਸੂਝਵਾਨ ਵੀ ਹੋਈਆਂ। ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਅੱਧ ਵਰਗ ਦੇ ਹਿੱਸੇਦਾਰ ਆ, ਤਾਂ ਸਾਨੂੰ ਇਹਦੇ ਵਿੱਚ ਹਿੱਸਾ ਪਾ ਕੇ ਸਰਕਾਰਾਂ ਤੋਂ ਲੋਕਾਂ ਨੂੰ ਲਾਮਬੰਦ ਕਰਕੇ ਜਿਹੜਾ ਇਹ ਮੰਗਾਂ ਵਾ ਉਹ ਮਨਵਾਉਣੀਆਂ ਚਾਹੀਦੀਆਂ।
ਭੈਣ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਹਜ਼ਾਰਾਂ ਭੈਣਾਂ ਇੱਥੇ ਆਈਆਂ ਨੇ, ਉਹਨਾਂ ਦੇ ਉੱਪਰ ਇਹ ਜਿਹੜਾ ਪ੍ਰੋਗਰਾਮ ਤੁਸੀਂ ਕੀਤਾ ਕੀ ਪ੍ਰਭਾਵ ਛੱਡੇਗਾ?
ਦੇਖੋ ਜੀ, ਪ੍ਰਭਾਵ ਤਾਂ ਛੱਡੇਗਾ ਹੀ, ਕਿਉਂਕਿ ਜਿਹੜੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਅਸੀਂ ਬੋਲਿਆ, ਜੇ ਕਿਸਾਨ ਕਿਸਾਨੀ ਕਰਦੇ ਆ ਤਾਂ ਜਿਹੜੀਆਂ ਔਰਤਾਂ ਉਹ ਰੋਟੀ ਪਾਣੀ ਘਰ ਸੰਭਾਲਦੀਆਂ। ਜੇ ਚਾਹ ਪਾਣੀ ਰੋਟੀ ਪਾਣੀ ਖੇਤ ਜਾਊਗਾ ਤਾਂ ਤਾਂ ਹੀ ਜਿਹੜੇ ਕਿਸਾਨ ਆ ਉਹ ਖੇਤਾਂ 'ਚ ਕੰਮ ਕਰਨਗੇ। ਕਿਉਂਕਿ ਕੋਈ ਵੀ ਸੰਕਟ ਆਉਂਦਾ ਹੈ, ਸਾਡੇ ਘਰ ਵਿੱਚ ਆਉਂਦਾ, ਸਾਡੇ ਪੰਜਾਬ 'ਚ ਆਉਂਦਾ, ਸਾਡੇ ਸਮਾਜ 'ਚ ਆਉਂਦਾ, ਉਹ ਔਰਤਾਂ ਹਾ- ਨਾਲ ਹੀ ਸੰਤਾਪ ਆ ਜਿਹੜਾ ਉਹ ਭੋਗ ਭੋਗਦੀਆਂ ਵਾ। ਇਹ ਨਹੀਂ ਵੀ ਇਕੱਲੇ ਕਿਸਾਨ ਭੋਗਦੇ ਆ। ਸਾਡੇ ਇਤਿਹਾਸ ਵਿੱਚ ਰਿਹਾ ਇਹ, ਤੁਸੀਂ ਦੇਖੋ ਸਾਡੀ ਮਾਤਾ ਮਾਈ ਗਦ ਬੀਬੀ ਗਦਰ ਗਦਰੀ ਗੁਲਾਬ ਕੌਰ, ਮਾਈ ਭਾਗੋ ਹੋਈ, ਮਾਤਾ ਗੁਜਰੀ ਹੋਈ, ਉਹਨਾਂ ਨੇ ਸਾਡੇ ਇਤਿਹਾਸ ਵਿੱਚ ਛਾਪ ਛੱਡੀ ਆ। ਉਹ ਵੀ ਜੰਗਾਂ ਦੇ ਮੈਦਾਨਾਂ 'ਚ ਆਈਆਂ ਤਾਂ ਜਿਹੜੇ ਜੰਗ ਉਹ ਜਿੱਤੇ ਆ। ਕਿਉਂਕਿ ਸਾਡੀਆਂ ਬੀਬੀਆਂ ਨੂੰ ਚੇਤਨ ਕਰਨ ਦੀ ਲੋੜ ਆ। ਸਾਡੀਆਂ ਬੀਬੀਆਂ ਕੋਲੇ ਜਿਹੜੀ ਤਾਕਤ ਆ ਉਹ ਬਹੁਤ ਵੱਡੀ ਆ। ਜਦੋਂ ਦਿੱਲੀ ਅੰਦੋਲਨ ਚੱਲਿਆ ਤੇ ਸਾਡੀਆਂ ਬੀਬੀਆਂ ਵੱਡੀ ਕਤਾਰ ਵਿੱਚ ਉੱਥੇ ਗਈਆਂ, ਤੇ ਜਿਹੜੇ ਮੋਦੀ ਆ ਉਹ ਕਹਿ ਰਿਹਾ ਸੀਗਾ ਵੀ ਜਿਹੜੀਆਂ ਬੀਬੀਆਂ ਤੇ ਬੱਚੇ ਉਹ ਘਰੋਂ ਘਰਾਂ ਨੂੰ ਚਲੇ ਜਾਣ, ਕਿਉਂਕਿ ਬੀਬੀਆਂ ਵੀ ਸਾਡੀਆਂ ਜਿਹੜੀ ਲੜਾਈ ਲੜਦੀਆਂ ਉਹ ਚੇਤਨ ਹੋ ਕੇ ਲੜਦੀਆਂ, ਇਹ ਨਹੀਂ ਵੀ ਪਿੱਛੇ ਹਟ ਜਾਣਗੀਆਂ।
ਪਰ ਮੋਦੀ ਦੇ ਵਾਂਗ ਆਪਣੇ ਪੰਜਾਬੀ ਸਮਾਜ 'ਚ ਵੀ ਬਹੁਤ ਸਾਰੇ ਮਰਦ ਨੇ ਜਿਹੜੇ ਅਕਸਰ ਇਹ ਕਹਿ ਦਿੰਦੇ ਨੇ ਵੀ ਇਹ ਜਿਹੜੀਆਂ ਧਰਨਿਆਂ ਤੇ ਜਾਂਦੀਆਂ ਨੇ, ਇਹ ਤਾਂ ਹੁਣ ਬੋਲਣ ਲੱਗੀਆਂ, ਇਹ ਨਹੀਂ ਹੁਣ ਘਰ ਵਸਾਉਂਦੀਆਂ, ਇਹ ਤਾਂ ਹੁਣ ਖਿਲਾਰੇ ਪਾਉਣਗੀਆਂ, ਇਹਨਾਂ ਨੇ ਕੀ ਕਰ ਲੈਣਾ ਵਗੈਰਾ ਵਗੈਰਾ। ਤਾਂ ਕੀ ਕਹੋਗੇ ਅਜਿਹੀ ਸੋਚ ਵਾਲੇ ਲੋਕਾਂ ਨੂੰ?
ਦੇਖੋ, ਉਹ ਉਹਨਾਂ ਦੀ ਸੋਚ ਆ ਜਿਹੜੇ ਇਹ ਬੋਲਦੇ ਆ, ਪਰ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਇਹ ਕਿਹਾ ਜਾਂਦਾ ਹੈ, ਕੋਈ ਘਟੀਆ ਸੋਚ ਵਾਲਾ ਕਹਿੰਦਾ ਹੋਊਗਾ, ਪਰ ਇਹੋ ਜਿਹੀ ਗੱਲ ਹੈ ਨਹੀਂ ਗੀ ਵੀ।
ਨਹੀਂ, ਜਿਹੜੇ ਜਗੀਰੂ ਸੋਚ ਵਾਲੇ ਜਾਂ ਮਰਦ ਪ੍ਰਧਾਨਗੀ ਦੀ ਸੋਚ ਵਾਲੇ ਲੋਕ ਨੇ, ਮਰਦ ਨੇ ਖਾਸ ਕਰਕੇ, ਉਹ ਅਕਸਰ ਅਜਿਹਾ ਬੋਲ ਦਿੰਦੇ ਆ।
ਉਹ ਤਾਂ ਉਹਨਾਂ ਦੀ ਆਦਤ ਆ, ਉਹਨਾਂ ਨੇ ਬੋਲੀ ਜਾਣਾ, ਪਹਿਲਾਂ ਵੀ ਬੋਲਦੇ ਰਹੇ ਤੇ ਹੁਣ ਵੀ ਬੋਲਦੇ ਰਹਿਣਾ, ਕਿਉਂਕਿ ਉਹ ਆਦਤ ਤੋਂ ਮਜਬੂਰ ਆ। ਉਹਨਾਂ ਨੇ ਜੋ ਬੋਲਣਾ ਬੋਲੀ ਜਾਣ, ਸਾਡੀਆਂ ਬੀਬੀਆਂ ਉਹਨਾਂ ਦੀ ਕੋਈ ਪਰਵਾਹ ਨਹੀਂ ਕਰਦੀਆਂ। ਉਹ ਕੁਛ ਕੁ ਚੰਦ ਲੋਕ ਹੁੰਦੇ ਆ ਜਿਹੜੇ ਇਹ ਕੁਛ ਬੋਲਦੇ ਆ, ਬਾਕੀ ਸਾਰੇ ਨਹੀਂ ਬੋਲਦੇ।
ਤੁਸੀਂ ਦੇਖਿਆ ਹੀ ਆ, ਪਿੰਡਾਂ 'ਚੋਂ ਮਰਦ ਵੀ ਘਰੇ ਆ, ਉਹਨਾਂ ਨੇ ਬੀਬੀਆਂ ਨੂੰ ਭੇਜਿਆ ਹੀ ਆ। ਜੇ ਉਹਨਾਂ ਦੀ ਸੋਚ ਸੀ ਵੀ ਸਾਡੀਆਂ ਬੀਬੀਆਂ ਵੀ ਲੜਨ, ਸੰਘਰਸ਼ਾਂ ਦੇ ਮੈਦਾਨ 'ਚ ਆਉਣ, ਤਾਂ ਤਾਂ ਹੀ ਉਹ ਘਰੋਂ ਆਈਆਂ ਨਾ। ਉਹਨਾਂ ਨੇ ਕਿਹਾ ਵੀ ਘਰ-ਬਾਰ ਅਸੀਂ ਸੰਭਾਲਾਂਗੇ, ਤੁਸੀਂ ਜਾਓ ਕਨਵੈਕਸ਼ਨ ਤੇ। ਇਸ ਕਰਕੇ ਵੀ ਸਾਰਿਆਂ ਦੀ ਸੋਚ ਇੱਕੋ ਜਿਹੀ ਨਹੀਂ ਹੋ ਸਕਦੀ, ਕੁਝ ਲੋਕਾਂ ਦੀ ਹੋ ਸਕਦੀ ਹੈ। ਜਿਹੜਾ ਕੁਝ ਉਹ ਕਹਿ ਰਹੇ ਆ, ਉਹਨਾਂ ਬਾਰੇ ਆਪਾਂ ਕੀ ਕਹਿ ਸਕਦੇ ਆ?
ਹੂੰ ਭੈਣ ਜੀ ਖੜੇ ਨੇ। ਭੈਣ ਜੀ, ਇੱਥੇ ਭੈਣਾਂ ਕਾਫੀ ਆਈਆਂ, ਤੁਸੀਂ ਵੀ ਆਏ ਹੋ।
ਹਾਂਜੀ।
ਤੁਹਾਨੂੰ ਇੱਥੇ ਆ ਕੇ ਤੇ ਕੀ ਅੱਜ ਨਵਾਂ ਕੁਝ ਸਮਝਣ ਨੂੰ ਮਿਲਿਆ?
ਦੇਖੋ ਜੀ, ਬਹੁਤ ਕੁਝ ਸਮਝਣ ਨੂੰ ਮਿਲਿਆ ਵਾ। ਜੇ ਬਾਹਰ ਨਿਕਲਾਂਗੇ ਤਾਂ ਹੀ ਤਾਂ ਆਪਣੇ ਹੱਕਾਂ ਬਾਰੇ ਪਤਾ ਲੱਗੂਗਾ, ਨਹੀਂ ਤਾਂ ਆਪਾਂ ਚਾ- ਘਰ ਦੀ ਚਾਰ ਦੀਵਾਰੀ ਦੇ ਵਿੱਚ ਬੰਦ ਹੀ ਰਹਿ ਜਾਂਗੇ। ਸੋ ਇੱਥੇ ਆ ਕੇ ਬਹੁਤ ਚੀਜ਼ਾਂ ਜਾਣਨ ਨੂੰ ਮਿਲੀਆਂ ਤੇ ਸਮਝਣ ਨੂੰ ਮਿਲੀਆਂ ਵਾ।
ਜੀ, ਕੀ ਕੀ ਕੋਈ ਇੱਕ ਦੋ ਗੱਲਾਂ ਜਿਹੜੀਆਂ ਤੁਹਾਨੂੰ ਅ, ਸਮਝ ਆਈਆਂ ਹੋਣ ਕਿ ਵਾਕਿਆ ਹੀ ਔਰਤਾਂ ਨੂੰ ਆਹ ਕੰਮ ਜ਼ਰੂਰ ਕਰਨੇ ਚਾਹੀਦੇ, ਕੋਈ ਇੱਕ ਜਾਂ ਦੋ ਗੱਲਾਂ?
ਪਹਿਲਾਂ ਤਾਂ ਆਪਣਾ ਪਾਣੀ ਦਾ ਮਸਲਾ। ਪਾਣੀ ਹੁਣ ਤੁਸੀਂ ਦੇਖ ਹੀ ਰਹੇ ਹੋ ਕਿ ਇਹ ਬਹੁਤ ਜ਼ਿਆਦਾ ਵੱਡਾ ਮਸਲਾ ਹੋ ਖੜਾ ਹੋ ਚੁੱਕਿਆ ਵਾ, ਤੇ ਇਹਦੇ ਬਾਰੇ ਹੁਣ ਜਾਣਨ ਨੂੰ ਮਿਲਿਆ ਵਾ ਕਿ ਪਾਣੀ ਨੂੰ ਕਿੱਦਾਂ ਬਚਾਉਣਾ ਚਾਹੀਦਾ ਵਾ ਕਿਉਂਕਿ
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਭੈਣਾਂ ਨੇ ਅੱਜ ਇੱਥੇ ਹਜ਼ਾਰਾਂ ਭੈਣਾਂ ਦਾ ਇਕੱਠ ਕਰਕੇ ਬਹੁਤ ਵੱਡੀ ਕਿਸਾਨ ਕਨਵੈਨਸ਼ਨ ਕੀਤੀ ਹੈ, ਜਿਹਦੇ ਵਿੱਚ ਉਹ ਵੱਡੇ ਵੱਡੇ ਮਸਲੇ ਜਿਹੜੇ ਵੱਡੇ ਵੱਡੇ ਅਰਥ ਸ਼ਾਸਤਰੀ, ਇਕਨੋਮਿਸਟ, ਬੁੱਧੀਜੀਵੀ, ਪੱਤਰਕਾਰ, ਪ੍ਰੋਫੈਸਰ ਜਿਹੜੇ ਮਸਲਿਆਂ ਤੇ ਚਰਚਾ ਕਰਦੇ ਨੇ, ਉਹਨਾਂ ਮਸਲਿਆਂ ਤੇ ਚਰਚਾ ਇਹਨਾਂ ਖੇਤਾਂ ਦੀਆਂ ਧੀਆਂ ਨੇ, ਇਹਨਾਂ ਪਿੰਡਾਂ ਦੀਆਂ ਧੀਆਂ ਨੇ ਕੀਤੀ ਆ, ਔਰ ਉਸ ਗਹਿਰਾਈ 'ਚ ਜਾ ਕੇ ਕੀਤੀ ਹੈ ਜਿੱਥੇ ਡੂੰਘਾਈ ਤੱਕ ਸੋਚਣਾ ਕਈ ਵਾਰ ਬਹੁਤ ਪੜ੍ਹੇ ਲਿਖੇ ਕਹਾਉਣ ਵਾਲੇ ਲੋਕਾਂ ਦੇ ਵੀ ਵੱਸ ਦਾ ਰੋਗ ਨਹੀਂ ਹੁੰਦਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ, ਮੇਰੇ ਨਾਲ ਕੈਮਰੇ ਤੇ ਡਾਕਟਰ ਰਾਜ ਸਿੰਘ। ਬਹੁਤ ਮਿਹਰਬਾਨੀ, ਸ਼ੁਕਰੀਆ।